ਹਾਂਜੀ ਭਾਈ ਸਾਹਿਬ, ਚਾਈਨਾ ਵਾਲਿਆਂ ਦੀ ਮੰਨਿਆ ਵੀ ਚਾਈਨਾ ਤੇ ਬਹੁਤ ਜਾਣ ਡਿਆ ਅੱਗੇ ਜੀ, ਕੁਦਰਤ ਨੂੰ ਵੀ ਫੇਲ ਕਰਨ ਡਿਆ। ਪਰ ਭਾਈ ਸਾਹਿਬ ਜੀ, ਬੇਨਤੀ ਆ, ਰੱਬ ਰੱਬ ਹੀ ਹੁੰਦਾ ਵਾ। ਜੇ ਆਪਾਂ ਰੱਬ ਨਾਲ ਖਿਲਵਾੜ ਕਰਾਂਗੇ, ਰੱਬ ਫਿਰ ਨਤੀਜਾ ਤੇ ਦਿਖਾਉਂਦਾ ਹੀ ਦਿਖਾਉਂਦਾ ਜੀ। ਦੇਖਿਓ ਜਰਾ ਗੌਰ ਦੇ ਨਾਲ ਕੀ ਹਾਲਾਤ ਬਣਾਏ ਨੇ ਚਾਈਨਾ ਵਾਲਿਆਂ ਦੇ।